ਐਮਡੀ ਮਲਕੀਤ ਐਗਰੋਟੈਕ ਅਤੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਜੀ ਐਮਐਲਏ ਨਾਭਾ, ਉਹ ਪਹੁੰਚ ਚੁੱਕੇ ਨੇ, ਜੋ ਕਿ ਕੈਂਪ ਦਾ ਉਦਘਾਟਨ ਕਰਨਗੇ। ਇਲਾਕੇ ਦੇ ਮੋਹਤਬਰ ਸੱਜਣ ਜੋ ਜਨਸੇਵਾ ਸੁਸਾਇਟੀ ਦੇ ਸੱਦੇ ਤੇ ਸਾਡੇ ਦਰਮਿਆਨ ਪਹੁੰਚੇ ਨੇ।
ਸਰ, ਅੱਜ ਕੈਂਪ 'ਤੇ ਪਹੁੰਚੇ ਕਕਰਾਲੇ ਪਿੰਡ, ਕੀ ਕਹੋਗੇ?
ਦੇਖੋ ਜੀ, ਜਨਸੇਵਾ ਸੁਸਾਇਟੀ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਆ ਆਮ ਜਨਤਾ ਦੀ ਸੇਵਾ ਕਰ ਰਹੀ ਆ, ਜਿਹਦੇ 'ਚ ਖੂਨਦਾਨ ਕੈਂਪ ਅਤੇ ਬਹੁਤ ਜਿਹੜਾ ਅੱਜ ਦੇ ਸਮੇਂ ਬਹੁਤ ਜ਼ਰੂਰੀ ਹੈ ਜੀ। ਉਹਦੇ ਨਾਲ ਜਿਹੜਾ ਅੱਖਾਂ ਦਾ ਕੈਂਪ ਆ, ਕਿਸੇ ਨੂੰ ਰੋਸ਼ਨੀ ਦੇਣਾ, ਠੀਕ ਹੈ ਜੀ। ਔਰ ਅੱਜ ਬਹੁਤ ਪੀੜਤ ਨੇ ਜਿਹੜੇ ਲੋਕ, ਖਾਸ ਕਰਕੇ ਜਿਹੜੀਆਂ ਅੱਖਾਂ ਦੀ ਬਿਮਾਰੀ ਨਾਲ, ਮੋਤੀਏ ਨਾਲ, ਕਾਲਾ ਮੋਤੀਆ, ਚਿੱਟਾ ਮੋਤੀਆ, ਅਤੇ ਕਈ ਵਾਰ ਜਿਹੜੇ ਆਮ ਲੋਕ ਥੋੜ੍ਹੀ ਘੋਲ ਕਰ ਜਾਂਦੇ ਆ ਆਪਣੇ ਇਲਾਜ ਪ੍ਰਤੀ, ਅਤੇ ਇਹਨਾਂ ਨੇ ਪਿਛਲੇ ਕਾਫੀ ਲੰਮੇ ਸਮੇਂ ਤੋਂ ਇੱਕ ਰਿਕਾਰਡ ਕਾਇਮ ਕੀਤਾ ਹੈ ਕਿ ਮੇਰੇ ਖਿਆਲ 'ਚ ਪੰਜਾਬ ਦੀ ਇਹ ਮੋਹਰੀ ਜਥੇਬੰਦੀ ਹੈ ਜਿਨ੍ਹਾਂ ਨੇ ਜਨ ਸੇਵਾ ਐਡਾ ਵੱਡਾ ਜਿਹੜਾ ਕਾਰਜ ਆ ਇਸ ਲੈਵਲ ਦਾ ਕਰਦੇ ਨੇ ਜੀ। ਅਸੀਂ ਤਾਂ ਪਰਮਾਤਮਾ ਅੱਗੇ ਇਹੀ ਜਿਹੜੀ ਅਰਦਾਸ ਕਰਦੇ ਆ ਕਿ ਜਨਸੇਵਾ ਸੁਸਾਇਟੀ ਦੀ ਜਿਹੜੀ ਆ ਇਹਦੇ ਮਿਹਰ ਭਰੇ ਹੱਥ ਰੱਖੇ, ਜਿਵੇਂ ਇਹ ਸੇਵਾ ਕਰਦੇ ਨੇ ਦਿਨ ਦੁੱਗਣੀ ਚੌਗਣੀ ਤਰੱਕੀ ਕਰਨ, ਔਰ ਸਮਾਜ ਦੀਆਂ ਜਿਹੜੀਆਂ ਲੋੜਾਂ ਨੇ ਅੱਜ ਦੇ ਸਮੇਂ 'ਚ ਸਿਹਤ ਦੇ ਨਾਲ ਸੰਬੰਧੀ, ਉਹਨਾਂ ਨੂੰ ਇਹ ਬਹੁਤ ਵੱਡਾ ਪੂਰਾ ਕਰਦੇ ਨੇ। ਮੇਰੇ ਖਿਆਲ 'ਚ ਐਡਾ ਵੱਡਾ ਜਿਹੜਾ ਉਪਰਾਲਾ ਹੈ, ਅਸੀਂ ਪੰਜਾਬ 'ਚ ਜਾਂ ਹੋਰ ਇਲਾਕਿਆਂ 'ਚ ਵੀ ਜਾਣ ਦਾ ਮੌਕਾ ਮਿਲਦਾ ਹੈ। ਇੰਨਾ ਲੰਮਾ ਸਮਾਂ ਲਗਾਤਾਰ ਜਿਹੜਾ ਕੰਮ ਕਰਨਾ ਇੱਕ ਆਪਣੇ ਆਪ 'ਚ ਮਿਸਾਲ ਆ ਜੀ। ਧੰਨਵਾਦ। ਇਸ ਮੌਕੇ 'ਤੇ ਇਹ ਜਿਹੜੀ ਜਨਸੇਵਾ ਦੇ ਸਾਰੇ ਜਿਹੜੇ ਮੈਂਬਰਸ, ਪ੍ਰਧਾਨ, ਅਹੁਦੇਦਾਰਾਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਜਿਹੜੀ ਵਧਾਈ ਆ, ਕਿਉਂਕਿ ਇਹ ਲੰਮੇ ਸਮੇਂ ਤੋਂ ਜਿਹੜੀ ਇਹ ਜਿਹੜੀ ਸੇਵਾ ਨੂੰ ਨਿਭਾਉਂਦੇ ਆ ਰਹੇ ਆ ਲਗਾਤਾਰ ਬੜੀ ਦ੍ਰਿੜਤਾ ਨਾਲ ਔਰ ਬੜੀ ਸ਼ਾਨੋ ਸ਼ੌਕਤ ਨਾਲ ਆਪਣਾ ਕੰਮ ਕਰਦੇ ਨੇ। ਪਰਮਾਤਮਾ ਇਹਨਾਂ ਨੂੰ ਬਲ ਬਖਸ਼ੇ, ਇਹੀ ਕਹਿੰਦਾ ਬਹੁਤ ਬਹੁਤ ਧੰਨਵਾਦ ਜੀ।
ਮਾਨ ਸਾਹਿਬ, ਕੀ ਕਹੋ, ਅੱਜ ਕੈਂਪ 'ਤੇ ਪਹੁੰਚੇ?
ਜਨ ਸੇਵਾ ਸੁਸਾਇਟੀ ਫਾਰ ਆਈ ਕੇਅਰ ਐਂਡ ਏਡਜ਼ ਵੱਲੋਂ ਕਕਰਾਲਾ ਪਿੰਡ ਦੇ ਵਿੱਚ ਪੱਚੀਵਾਂ ਜਿਹੜਾ ਜੀ ਸਿਲਵਰ ਜੁਬਲੀ ਕੈਂਪ ਜਿਹੜਾ ਲਾਇਆ ਗਿਆ, ਜਿਹਦੇ ਵਿੱਚ ਖੂਨਦਾਨ ਤੇ ਅੱਖਾਂ ਦਾ ਜਿਹੜਾ ਕੈਂਪ ਹੈ ਉਹ ਲੱਗ ਰਿਹਾ। ਔਰ ਡਾਕਟਰ ਧੀਰ ਜੀ ਇਹ ਬਹੁਤ ਹੀ ਮਿਹਨਤ ਦੇ ਨਾਲ ਇਹ ਸਾਰਾ ਕਾਰਜ ਕਰਦੇ ਆ। ਤੇ ਅੱਜ ਇਸ ਪ੍ਰੋਗਰਾਮ ਤੇ ਡਾਕਟਰ ਬਲਵੀਰ ਜੀ, ਸਿਹਤ ਮੰਤਰੀ ਪੰਜਾਬ, ਉਹਨਾਂ ਨੇ ਵੀ ਪਹੁੰਚਣਾ ਸੀ, ਪਰ ਉਹਨਾਂ ਦੀ ਮਾਤਾ ਜੀ ਅਕਾਲ ਚਲਾਣਾ ਕਰ ਗਏ, ਅੱਜ ਭੋਗ ਹੈ, ਇਸ ਕਰਕੇ ਉਹਨਾਂ ਨੇ ਸਪੈਸ਼ਲ ਕਿਹਾ ਕਿ ਤੁਸੀਂ ਜ਼ਰੂਰ ਜਾ ਕੇ ਆਇਓ। ਵੈਸੇ ਤਾਂ ਮੈਂ ਆਉਣਾ ਸੀਗਾ, ਮੈਂ ਉਹਨਾਂ ਦੇ ਨਾਲ ਆਉਣਾ ਸੀ। ਅ, ਜਿਹੜਾ ਉਪਰਾਲਾ ਕਰ ਰਹੀ ਹੈ ਸੰਸਥਾ ਜੀ, ਬਹੁਤ ਹੀ ਵੱਡਾ ਉਪਰਾਲਾ ਹੈ। ਇਸ ਇਲਾਕੇ ਦੇ ਵਿੱਚ ਬਹੁਤ ਸਾਰੇ ਜਿਹੜੇ ਅ, ਬਜ਼ੁਰਗ ਨੇ ਜਾਂ ਜਿਨ੍ਹਾਂ ਨੂੰ ਅੱਖਾਂ ਦੀ ਪ੍ਰੋਬਲਮ ਆ ਰਹੀ ਹੈ, ਤੇ ਉਹਨਾਂ ਨੂੰ ਬਹੁਤ ਵੱਡਾ ਬੈਨੀਫਿਟ ਜਿਹੜੀ ਹੈ ਸੰਸਥਾ ਜਿਹੜੀ ਦਿੰਦੀ ਹੈ। ਤੇ ਮੈਂ ਡਾਕਟਰ ਵਿਜੇ ਧੀਰ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਲੰਮੇ ਸਮੇਂ ਤੋਂ ਇਹ ਜਿਹੜਾ ਸਾਰਾ ਕਾਰਜ ਕਰ ਰਹੇ ਆ। ਔਰ ਇੱਥੋਂ ਦੇ ਸਾਡੇ ਵਲੰਟੀਅਰ ਸਾਹਿਬਾਨ, ਸਾਡੇ ਇੱਥੋਂ ਦੇ ਸਰਪੰਚ ਸਾਹਿਬਾਨ, ਸਾਰੀ ਪੰਚਾਇਤ ਜਿਹੜੀ ਹੈ ਕਕਰਾਲੇ ਦੀ ਬੜਾ ਸਹਿਯੋਗ ਕਰ ਰਹੀ ਹੈ ਜੀ। ਸਾਰੇ ਨਾਲ ਇਕੱਠੇ ਹੋ ਕੇ ਇਹ ਬਹੁਤ ਅੱਛਾ ਉਪਰਾਲਾ ਕਰ ਰਹੇ ਆ ਜੀ। ਔਰ ਇੱਦਾਂ ਦੇ ਉਪਰਾਲੇ ਜਿਹੜੇ ਆ ਉਹ ਅ, ਸਮਾਜ ਲਈ, ਕਮਿਊਨਿਟੀ ਵਾਸਤੇ ਬਹੁਤ ਹੀ ਲਾਭਦਾਇਕ ਹੁੰਦੇ ਆ ਜੀ।
ਅਸੀਂ ਪਿੰਡ ਕਕਰਾਲਾ ਵਿਖੇ ਜਨਸੇਵਾ ਸੁਸਾਇਟੀ ਵੱਲੋਂ ਅੱਖਾਂ ਦਾ ਇੱਕੀਵਾਂ ਮੁਫਤ ਲੈਂਜ ਪਾਉਣ ਦਾ ਕੈਂਪ ਲਾ ਰਹੇ ਹਾਂ ਅਤੇ ਅੱਜ ਸਾਡੇ ਵਿੱਚ ਸ਼੍ਰੀ ਚਰਨ ਸਰਦਾਰ ਚਰਨ ਸਿੰਘ ਜੀ, ਜਿਹੜੇ ਕਿ ਨਾਭੇ ਦੇ ਬਹੁਤ ਸਿਰਕੱਢ ਉਦਯੋਗਪਤੀ ਨੇ ਔਰ ਨਾਲ ਦੀ ਨਾਲ ਇੱਕ ਬਹੁਤ ਵੱਡੇ ਸੇਵਾ ਸੇਵਾਦਾਰ ਵੀ ਨੇ, ਸਮਾਜ ਸੇਵਾ ਦੇ ਵਿੱਚ ਬਹੁਤ ਲੰਬਾ ਚੌੜਾ ਇਹਨਾਂ ਦਾ ਯੋਗਦਾਨ ਹੈ। ਨਾਲ ਹੀ ਉਹਨਾਂ ਦੇ ਸ਼੍ਰੀ ਸੁਰਿੰਦਰਪਾਲ ਸ਼ਰਮਾ ਜੀ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਬੁੱਧੀਜੀਵੀ ਸੈੱਲ ਦੇ ਜਨਰਲ ਸਕੱਤਰ ਔਰ ਨਾਭਾ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਨੇ। ਥੋੜ੍ਹੇ ਚਿਰ ਬਾਅਦ ਹੀ ਐਮ ਐਲ ਏ ਸਾਹਿਬ ਆ ਰਹੇ ਨੇ, ਉਹਨਾਂ ਤੋਂ ਅਸੀਂ ਅੱਖਾਂ ਦੇ ਕੈਂਪ ਦਾ ਉਦਘਾਟਨ ਕਰਾਉਣਾ। ਅਦਰਵਾਈਜ਼ ਤਾਂ ਅੱਜ ਡਾਕਟਰ ਬਲਬੀਰ ਸਿੰਘ ਨੇ ਆਉਣਾ ਸੀ, ਸਿਹਤ ਮੰਤਰੀ ਸਾਹਿਬ ਨੇ, ਪਰ ਉਹਨਾਂ ਦੇ ਮਾਤਾ ਜੀ ਦਾ ਅੱਜ ਭੋਗ ਹੈ, ਇਸ ਕਰਕੇ ਉਹ ਨਹੀਂ ਆ ਸਕੇ। ਉਹਨਾਂ ਦੀ ਜਗ੍ਹਾ ਐਮ ਐਲ ਏ ਸਾਹਿਬ ਆਪਣੀ ਹਾਜ਼ਰੀ ਲਵਾਉਣਗੇ ਅਤੇ ਅਸੀਂ ਅੱਜ ਦੇ ਕੈਂਪ ਦੇ ਵਿੱਚ ਡੇਢ ਸੌ ਮਰੀਜ਼ਾਂ ਦੇ ਲੈਂਜ ਪਾਉਣ ਦਾ ਜਿਹੜਾ ਪ੍ਰਬੰਧ ਕੀਤਾ ਹੋਇਆ ਅਤੇ ਖੂਨਦਾਨ ਕੈਂਪ ਵੀ ਨਾਲ ਦੀ ਨਾਲ ਚੱਲ ਰਿਹਾ। ਸਾਨੂੰ ਬਹੁਤ ਵਧੀਆ ਸਹਿਯੋਗ ਲੋਕਾਂ ਵੱਲੋਂ ਔਰ ਜਿਹੜੇ ਨਾਭੇ ਦੇ ਸਮਾਜ ਸੇਵਕ ਹੈ, ਉਦਯੋਗਪਤੀ ਹੈ, ਮਿਲ ਰਿਹਾ। ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਨਸੇਵਾ ਸੁਸਾਇਟੀ ਵੱਲੋਂ ਬਾਬੂ ਪ੍ਰਤਾਪ ਚੰਦ ਜੀ ਗੁਪਤਾ ਜੀ, ਉਹਨਾਂ ਦੀ ਨਿੱਘੀ ਯਾਦ ਦੇ ਵਿੱਚ ਅਸੀਂ ਇਹ ਖੂਨਦਾਨ ਕੈਂਪ ਲਗਾਇਆ ਹੈ। ਇਹ ਜਿਹੜੀ ਜਨਸੇਵਾ ਸੁਸਾਇਟੀ ਹੈ, ਪਿਛਲੇ ਪੱਚੀ ਸਾਲਾਂ ਤੋਂ ਇਹ ਕੈਂਪ ਦਾ ਕੈਂਪ ਲਗਾ ਰਹੀ ਹੈ, ਜਿਹਦੇ ਵਿੱਚ ਅੱਖਾਂ ਦਾ ਕੈਂਪ, ਖੂਨਦਾਨ ਕੈਂਪ ਲਗਾ ਰਹੀ ਹੈ ਇਹ, ਅਤੇ ਹੁਣ ਤੱਕ ਤਕਰੀਬਨ ਇਹ ਵੀਹ ਪਲੱਸ ਯੂਨਿਟ ਹੋ ਚੁੱਕੇ ਨੇ ਅਤੇ ਉਮੀਦ ਹੈ ਵੀ ਸਾਡੇ ਪੰਜਾਹ ਪਲੱਸ ਯੂਨਿਟ ਸਾਡੇ ਇਸ ਕੈਂਪ ਵਿੱਚੋਂ ਅੱਜ ਹੋ ਜਾਣਗੇ।
ਸਰ, ਤੁਸੀਂ ਕੀ ਕਹੋਗੇ?
ਮੈਂ ਤਾਂ ਇਹੀ ਕਹਿਣਾ ਬਾਈ, ਜਨ ਸੇਵਾ ਸੁਸਾਇਟੀ ਹੈ ਨਾ ਜਿਹੜੀ, ਬਹੁਤ ਦੇਰ ਤੋਂ ਲਗਾਤਾਰ ਇਹ ਕੰਮ ਕਰਦੀ ਆ ਰਹੀ ਹੈ, ਸਰਬੱਤ ਦੇ ਭਲੇ ਦਾ ਕੰਮ ਹੈ। ਪਿਛਲੇ ਸਮੇਂ 'ਚ ਲੋਕ ਖੂਨ ਦੀ ਘਾਟ ਕਾਰਨ ਮਰ ਜਾਂਦੇ ਸੀ। ਅੱਜ ਦਾ ਯੁੱਗ ਐਸਾ ਆ ਗਿਆ ਵੀ ਹਰ ਬੰਦਾ ਖੁਸ਼ ਹੋ ਕੇ ਖੂਨਦਾਨ ਕਰ ਰਿਹਾ ਅਤੇ ਇਹ ਅੱਖਾਂ ਦਾ ਕੈਂਪ ਲਾਉਂਦੇ ਨੇ, ਜਿਹਦੇ ਨਾਲ ਹਜ਼ਾਰਾਂ ਬੰਦਿਆਂ ਨੂੰ ਫਾਇਦਾ ਪਹੁੰਚਿਆ। ਅੱਖਾਂ ਗਈਆਂ ਜਹਾਨ ਗਿਆ, ਦੰਦ ਗਏ ਸਵਾਦ ਗਏ ਮੁਤਾਬਕ ਅੱਖਾਂ ਨਾਲ ਅਸੀਂ ਇਹ ਰੰਗਲਾ ਸੰਸਾਰ ਦੇਖ ਸਕਦੇ ਹਾਂ। ਇਹ ਸੁਸਾਇਟੀ ਬਹੁਤ ਵੱਡਾ ਕੰਮ ਕਰਦੀ ਹੈ, ਕਰਦੀ ਰਹੇ, ਅਸੀਂ ਪਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ।